ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, goldentemple. ਕਰ ਰਹੇ ਹਾਂ ਅੱਜ ਬੱਸ ਦੀ ਵੇਟ, ਜੋ ਕਿ 10 ਮਿੰਟਾਂ ਨੂੰ ਆਉਣ ਵਾਲੀ ਆ। ਤੇ ਬਾਕੀ ਤੁਹਾਨੂੰ ਅਸੀਂ ਦੋ ਬੱਸਾਂ ਪਹਿਲਾਂ ਹੀ ਲੰਘਾ ਚੁੱਕੇ ਹਾਂ, ਜੋ ਕਿ ਅਸੀਂ ਦੋ ਜਣਿਆਂ ਦੀ ਵੇਟ ਕਰ ਰਹੇ ਹਾਂ।
ਦੋ ਬੱਸਾਂ ਲੰਘਾਤੀਆਂ ਵਾ, ਤੀਜੀ ਦੀ ਤਿਆਰੀ ਆ ਮੇਰੇ ਹਿਸਾਬ ਨਾਲ ਤੁਹਾਡੀ।
ਉਹ ਆ ਰਹੇ ਆ, ਅੱਜ ਤੁਹਾਨੂੰ ਦਿਖਾਉਂਦੇ ਆ। ਹਾਂ ਬਈ ਆ ਰਹੇ ਆ, ਇਹਨਾਂ ਦੀ ਵਜ੍ਹਾ ਕਰਕੇ ਦੋ ਬੱਸਾਂ ਲੰਘਾਤੀਆਂ ਪਹਿਲਾਂ ਹੀ।
ਬੱਸ ਤੇ ਆ ਹੁਣ। ਪਾਵਰ ਬੈਂਕ ਚਾਹੀਦੀ ਇਹਨਾਂ ਦਾ, ਗ੍ਰਿਡ ਚਾਹੀਦਾ ਨਾਲ ਹੀ।
ਉਹ ਪਾਵਰ ਬੈਂਕ ਲੈਣ ਜਾਵੜੇ।
ਤੇ ਸੇਵਾ ਕਰਨ ਜਾਣਾ ਕਿ ਫੋਨ ਚਲਾਉਣ ਜਾਣਾ ਵਾ?
ਪਾਵਰ ਬੈਂਕ ਦੀ ਬਹੁਤ ਲੋੜ ਆ। ਪਾਵਰ ਬੈਂਕ ਰਹੀ।
ਇੱਕ ਤੂੰ ਵੀ ਲੇਟ ਹੀ ਆਇਆ ਵਾ, ਹੁਣ ਵੀਡੀਓ ਜੀ ਬਣਾਉਣਾ ਫਿਰਦਾ ਵਾ।
ਉਹ ਬਾਬਾ ਜੀ, ਮੇਰਾ ਤਾਂ ਇਦਾਂ ਹੀ ਆ ਫਿਰ, ਚੜਾਈ ਆ, ਅੱਗ ਲਾਈ ਆ।
ਆਏ ਹੁਣ ਕਹਿੰਦੀ ਗੱਲ।
35 ਤੇ ਹੋਣੀ ਬੱਸ। ਟਿਕਟ ਵੀਡੀਓ
ਬਾਈ ਕਹਿੰਦਾ 35 ਤੇ ਆਉਣੀ ਆ ਬੱਸ।
ਹੁਣ ਵੀਡੀਓ ਬਣਾਉਣ ਲੱਗ ਗਿਆ ਮੈਂ ਲੇਟ ਕਰਾ ਕੇ, ਦੋ ਬੱਸਾਂ ਲੰਘਾਤੀਆਂ ਅੱਗੇ।
ਇਹ ਸਾਡੀ ਵੀਰੇ ਚੜਾਈ ਆ, ਅੱਗ ਲਾਈ ਆ।
ਚੜਾਈ ਕੀ 3 ਘੰਟੇ ਹੋ ਗਏ ਤੁਹਾਨੂੰ ਫੋਨ ਲਾਏ ਨੂੰ। ਐਵੇਂ ਅੰਕਲ ਦੀ ਕਹੀ ਜਾਂਦੇ ਨੇ।
ਬੱਸ ਸਾਡੀ ਆ ਚੁੱਕੀ ਹੈ ਜੀ,
35 ਦੇ ਉਹਨੇ ਗਲਤ ਦੱਸਿਆ।
ਐਵੇਂ ਆ ਹੈਗੀ।
ਤੇ ਜੀ ਬੱਸ ਆ ਗਈ ਆ ਸਾਡੀ।
ਉਹ ਮੂਹਰੇ ਬੰਦਾ ਇੱਕ ਵਾਰ ਮੋਟੀ ਬਹੁਤ
ਉਹ ਹੁਣ ਵੇਖੋ।
ਗੱਲ ਕਰਦੇ ਯਾਰ ਵੀ ਨਹੀਂ ਤਾਂ ਅੰਮ੍ਰਿਤਸਰ ਜਾਣਾ।
ਬੱਸ ਜਿੱਥੇ ਮਰਜ਼ੀ ਲੁਹਾਰਾ ਚੌਂਕ 'ਚ ਵੀ ਵਧੀਆ ਵਾ। ਨਹੀਂ ਨਹੀਂ ਬਈ, ਮੋਗੇ ਮੋਗੇ ਹੀ ਜਾਣਾ ਯਾਰ, ਜੋ ਤੈਨੂੰ ਕਹਿਦਾ।
ਕਿਉਂ ਦਿੱਲੀ ਫਿਰ ਬੱਸ ਉਧਰੋਂ ਆਉਂਦੇ ਹੁੰਦੀ ਆ। ਭਰਾਵਾ ਨਹੀਂ ਟੱਕਰਨੀ ਬੱਸ। ਟੱਕਰ ਮੋਗੇ ਵਧੀਆ ਬੱਸ 'ਚ ਬਹਿ ਜਾਣਾ ਟਾਈਮ ਨਾਲ।
ਬਾਈ ਸਾਡਾ ਕਹਿੰਦਾ
ਇਹ ਤਾਂ ਹੈਗਾ ਸੀ,
ਹੈ ਕਿ ਨਹੀਂ ਬਈ?
ਮੋਗੇ ਹੀ ਜਾਣਾ ਜੀ।
ਮੋਗੇ ਹੀ ਜਾਣਾ ਵਾ
ਉਹ ਤਾਂ ਬਾਅਦ 'ਚ ਭਰੀ ਮਿਲਦੀ, ਬਾਅਦ 'ਚ ਭਰੀ।
ਹੈ।
ਇਹ 40 40 ਵੀਰੇ ਆਵਾਜ਼ ਦੇ ਵਿੱਚ ਆ ਗਏ ਚੰਗਾ।
ਇਹ ਸਾਨੂੰ ਟਿਕਟ ਪਈ ਹੈ ਜੀ 20 ਰੁਪਈਏ ਦੀ, ਜੋ ਕਿ ਭਿੰਡਰ ਤੋਂ ਮੋਗੇ ਤੁਹਾਨੂੰ ਜਾ ਰਹੇ। ਆਪਾਂ ਜਾ ਰਹੇ ਹਾਂ ਭਿੰਡਰ ਤੋਂ ਮੋਗਾ ਹੀ, ਆਪਣੇ ਆਪ ਬੈਠੇ ਆ ਸਾਥੀ। ਆਪਾਂ ਪਹੁੰਚ ਗਏ ਹਾਂ ਜੀ ਪਿੰਡ ਜਲਾਲਾਬਾਦ ਵਿੱਚ।
ਹੁਣ ਤਾਂ ਮੈਂ ਮੜ ਕੇ ਜਾਣਾ ਹੁੰਦਾ।
ਇਹ ਆ ਗਿਆ ਜੀ ਸਾਡਾ ਪਹਿਲਾ ਬੱਸ ਸਟਾਪ।
ਉੱਪਰ ਚੜ ਜਾ ਫਿਰ।
ਹੁਣ ਸੀਗਾ ਨੀ ਉਹ ਜਿਹੜੇ ਚਿੱਟੇ ਜਿਹੇ ਬੋਰੀ ਬੋਰੀਆਂ ਜਿਹੀਆਂ ਲਿਆਉਂਦਾ ਵਾ, ਵੱਡੇ ਵੱਡੇ ਜਿਹੇ।
ਉੱਤੇ ਬਹਿ ਕੇ ਗਏ।
ਅਸੀਂ ਲਾ ਕੇ ਪੂਰਾ ਸਿਰੇ ਤੇ ਢੋ ਲਾ ਕੇ ਗਏ। ਜਿਹੜੇ ਮੋਗੇ ਲੱਗ ਕੇ ਫੋਨ ਕਰ ਲੈਣਾ।
ਨਹੀਂ ਮੈਂ ਮੇਰੇ
ਵਲੌਗ ਵੱਧ ਤੋਂ ਵੱਧ ਹੁੰਦਾ ਵੀ ਤਿੰਨ ਜਾਂ ਵੱਧ ਤੋਂ ਵੱਧ 7-8 ਮਿੰਟਾਂ ਦਾ, ਇਹ ਤੋਂ ਵੱਧ ਵਲੌਗ।
ਭਰਾਵਾ, ਕੈਮਰੇ ਫਿਲਟਰ ਫੁਲਟਰ ਲਾ ਲਾ।
ਅਸੀਂ ਪਹੁੰਚ ਗਏ ਹਾਂ ਪੈਟਰੋਲ ਪੰਪ ਤੇ, ਜੋ ਕਿ ਸਾਡੀ ਬੱਸ ਪਵਾਉਣ ਲੱਗੀ ਆ ਤੇਲ। ਇਹ ਆਪਣੀ ਬੱਸ ਜੀ, ਇਹ ਆ ਪੈਟਰੋਲ ਪੰਪ ਜੋ ਕਿ ਮੋਗੇ ਵੱਲ ਜਾ ਰਿਹਾ ਵਾ। ਇਹ ਆਪਣੇ ਜੋ ਕਿ ਆਪਣੇ ਨਾਲ ਜਾ ਰਹੇ ਆ ਅੰਮ੍ਰਿਤਸਰ ਸਾਹਿਬ। ਨਾਲ ਰਾਜੂ। ਉਹ ਡਿੱਗ ਨਾ ਬਈ ਮੋਟਿਆ।
ਪਹਿਲੇ ਇਸਤੇਮਾਲ
ਭੈਣੇ ਰਹਿ ਗੱਲ ਮੇਰਾ।
ਬਸ ਚੱਕ ਕੇ ਵੀ ਨਹੀਂ ਲੈ ਕੇ ਜਾਣਾ ਸੀ ਤੈਨੂੰ।
ਮੇਰੀ ਫਿਕਰ ਨਾ ਕਰ ਉਸਤਾਦ, ਐਵੇਂ ਨਾ
ਦੇਖ ਲਾ, ਇੱਥੇ ਮੋਗੇ ਵੀ ਨਹੀਂ ਪਹੁੰਚਿਆ ਨਾ ਤੇ
ਹਾਲ ਚਾਲ ਆ।
ਫੋਨ ਆਇਆ, ਉਹ ਵੀ ਆਇਆ ਕੰਪਨੀ ਵਾਲਿਆਂ ਦਾ, ਉਹ ਵੀ ਗੱਲ ਆਈ ਫਿਰਦਾ।
ਐਵੇਂ ਹੀ ਲਈ ਫਿਰਦਾ।
ਕੰਪਨੀ ਵਾਲਿਆਂ ਦਾ ਫੋਨ ਆ ਗਿਆ, ਉਹ ਚੱਕੀ ਫਿਰਦਾ ਨਾ।
ਤੇ ਪਰਸੋਂ ਕੀ ਕਰਦਾ?
ਬੰਦਾ ਦੇਖਿਆ ਉਹ ਤਾਂ
ਲਓ ਜੀ, ਆਪਾਂ ਪਹੁੰਚ ਗਏ ਮੋਗੇ ਦਰਬਾਰ ਸਾਹਿਬ।
ਬਣਾਈ ਉਹ
ਮੈਂ ਕੱਲ ਫੋਨ ਲਾਇਆ ਸੀਗਾ, ਤੂੰ ਚੱਕਿਆ ਹੀ ਨਹੀਂ। ਮੈਂ ਉਧਰ ਹੋਊਗਾ, ਉਹਨੂੰ ਫੋਨ ਲਾ ਦੇ, ਆਪੇ ਉਧਰ ਆ ਜਾਊਗਾ।
ਸਾਰਾ ਵੀਡੀਓ ਆਉਂਦਾ ਯਾਰ, ਵੀਡੀਓ ਬਣਾਈ ਇੱਧਰ ਯਾਰ। ਉਹ ਤਾਂ
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਮੋਗਾ ਸ਼ਹਿਰ ਦੇ ਵਿੱਚ। ਆਪਾਂ ਹੁਣ ਪਾ ਰਹੇ ਹਾਂ ਚਾਲੇ ਬੱਸ ਸਟੈਂਡ ਦੇ, ਤੇ ਤੁਹਾਨੂੰ ਦਿਖਾਵਾਂਗੇ ਅੱਜ ਮੋਗੇ ਦਾ ਬੱਸ ਸਟੈਂਡ। ਆਪਾਂ ਜਾ ਰਹੇ ਹਾਂ ਮੋਗਾ ਬੱਸ ਸਟੈਂਡ ਦੇ ਵਿੱਚ, ਜੋ ਕਿ ਇੱਥੋਂ ਅੰਮ੍ਰਿਤਸਰ ਸਾਹਿਬ ਨੂੰ ਪਾਵਾਂਗੇ ਚਾਲੇ, ਜੋ ਕਿ ਸਾਨੂੰ ਇੱਥੋਂ ਮਿਲੂਗੀ ਬੱਸ ਅੰਮ੍ਰਿਤਸਰ ਦੀ।
ਚੱਲੇ ਆ, ਇਹਦਾ ਚਾਲੇ ਕੀ ਹੁੰਦਾ?
ਬਾਬਾ ਜੀ, ਅਸੀਂ ਪਹਿਲੀ ਵਾਰੀ ਬਲੌਗ ਕਰ ਰਹੇ ਹਾਂ ਤੇ ਤੁਸੀਂ ਸਾਨੂੰ ਮਾੜਾ ਮੋਟਾ ਸਿਖਾਈ ਚੱਲਿਓ, ਠੀਕ ਹੈ ਜੀ?
ਮੈਂ ਤਾਂ ਬਹੁਤ ਟੌਪ।
ਤੇ ਬਾਕੀ ਤੁਹਾਨੂੰ ਇੰਟਰੋਡਕਸ਼ਨ ਕਰਾਵਾਂਗੇ ਅੱਗੇ ਜਾ ਕੇ ਇਹਨਾਂ ਬਾਈਆਂ ਸਾਰਿਆਂ ਦੀ।
85 ਫੋਲੋਅਰ।
ਤੇ
ਉਹਦੇ ਡਾਊਨ ਜਾਂਦੇ ਆ, ਡਾਊਨ ਹੁੰਦੇ ਆ। ਇਹ ਤਾਂ ਪੌੜੀਆਂ ਚੜਦਾ,
ਹੁਣ ਆਪਣੇ ਹੱਥ ਬੰਦ।
ਸਾਨੂੰ ਤਾਂ ਪਤਾ ਹੀ ਨਹੀਂ ਸੀ।
ਇੱਥੋਂ ਅੰਮ੍ਰਿਤਸਰ ਜੀ 110 ਕਿਲੋਮੀਟਰ ਪੈਂਦਾ ਮੋਗੇ ਤੋਂ।
ਆ ਵੀਰੇ, ਬੱਸ ਕਿੱਥੇ ਜਾਣੀ ਆ?
ਦਾ ਬੱਸ ਸਟੈਂਡ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ।
ਇਹ ਬਾਈਆਂ ਨੂੰ ਆਪਣੀਆਂ ਬੱਸ ਲੱਭ ਗਈ ਆ ਅੰਮ੍ਰਿਤਸਰ ਸਾਹਿਬ ਦੀ।
ਇਹਨੂੰ ਸੀਟ ਹੀ ਨਹੀਂ ਪਸੰਦ। ਇੱਕ ਹੋਰ ਬੁਲਾਉਣਾ ਮਗਰ ਵੀ ਉਹ ਐਂਡ ਤੇ ਚੱਲ।
ਬਾਜੀ, ਕਿੰਨੇ ਵਜੇ ਜਾਣੀ ਬੱਸ?
ਗਰਮੀ ਆ।
ਗਰਮੀ ਹੈ ਨਾ, ਬੈਗ ਬੂਗ ਰੱਖ ਕੇ ਘੁੰਮ ਫਿਰ ਆ ਜਾਓ, ਬਾਅਦ ਚੜ੍ਹ ਕੇ ਆ ਜਾਓ। ਹਨਾ ਬਾਈ?
ਵਧੀਆ ਵਧੀਆ ਬਾਈ।
ਜਾਂਦੀ ਵਾਰੀ ਆ ਜਾਏ ਸਾਡੇ। ਬਾਅਦ ਚ ਮਤਲਬ ਕਿ ਕਦੋਂ ਕੀ ਆਣੀ ਆ ਹੈ ਕੀ?
ਆ ਆਪਾਂ ਨੂੰ ਬਾਬਾ ਜੀ ਮਿਲੇ ਆ ਜੀ। ਹੁਣ ਆਪਾਂ ਬੱਸ ਦੇ ਵਿੱਚ ਆਪਾਂ ਨੂੰ ਟਿਕਟ ਮਿਲ ਗਈ ਆ ਤੇ
ਇਹਨੂੰ ਆ ਵੇਖੀ ਚੱਲੀ।
ਇਹ ਬਾਈ ਆਪਣੇ ਹੱਸ ਰਹੇ ਆ ਆਪਣੇ ਦੇ।
ਲਓ ਜੀ, ਫਾਈਨਲੀ ਅਸੀਂ ਬੱਸ
ਲਓ ਜੀ, ਬੱਸ ਆਪਣੀ ਬੈਕ ਹੋ ਰਹੀ ਆ।
ਪਹਿਲਾਂ ਵੀ ਦੂਜੇ
ਜਾਂ ਮੈਨੂੰ ਲੱਗਣਾ ਲੱਗੇ ਜਾਂ ਤੁਸੀਂ ਲੱਗ ਜਾਓਗੇ, ਉਹਨੂੰ ਬੈਗ ਟਪਾ ਦਈਏ।
ਬੈਗ ਹਟ ਭਾਈ,
ਬੈਗ ਰੱਖ ਦੋ ਉੱਪਰ।
ਆਪਣੀ ਬੱਸ ਦੇ ਵਿੱਚ ਭੀੜ ਹੋਣ ਦੇ ਕਾਰਨ ਅਸੀਂ ਵੀਡੀਓ ਨਹੀਂ ਬਣਾ ਸਕੇ। ਆ ਥੋੜਾ ਜਿਹਾ ਸੀਨ ਤੁਹਾਨੂੰ ਦਿਖਾ ਦਿੰਨੇ ਆ।
ਹੁਣ ਅੰਮ੍ਰਿਤਸਰ ਤੱਕ ਆ ਜਾਣਾ ਉਹਨੇ।
ਬੁਲਾਰਾ ਹੁਣ ਸੈੱਟ ਹੋਇਆ। ਹਾਂ।
ਡੱਬੇ ਗਿਣ ਕੇ ਦੱਸੋ ਕਿੰਨੇ।
ਹਾਂਜੀ, ਆਪਾਂ ਪਹੁੰਚ ਗਏ ਜੀ ਅੰਮ੍ਰਿਤਸਰ ਸਾਹਿਬ।
ਓਏ, ਕਾਪੀ ਵੀ ਨਾ ਤੁਹਾਡਾ ਵਲੌਗ ਦਾ।
ਆਏ ਬਾ ਦਰਬਾਰ ਸਾਹਿਬ, ਦਰਬਾਰ ਸਾਹਿਬ।
ਅਸੀਂ ਆ ਗਏ ਹਾਂ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਆਪਣੇ ਰੂਮ ਦੇ ਵਿੱਚ। ਆਵੇ ਆਪਣੇ ਬਾਜ ਬਲੌਗਰ।
ਵੀਡੀਓ ਬਣਾਈ ਜਾਂਦਾ।
ਪਾਣੀ ਕੁਲਫੀ ਓਏ। ਇਹ ਤੁਸੀਂ ਸਾਰਾ ਵਲੌਗ ਵੇਖਣਾ, ਇਹਨਾਂ ਦੋਨਾਂ ਦਾ ਕੰਪੀਟੀਸ਼ਨ ਆ, ਦੋਨਾਂ ਦਾ ਕੰਪੀਟੀਸ਼ਨ ਆ ਇਹਨਾਂ ਦਾ। ਇਹ ਪਤਾ ਲੱਗ ਜੂ ਕਿਹਦੇ ਵਿਊ ਜ਼ਿਆਦਾ ਆਉਂਦੇ ਆ।
ਕਿਹੜਾ ਕਿੰਨੇ ਬਣੀ ਆ।
ਆ ਬੰਦਾ ਸਾਰਿਆਂ ਸਾਹਮਣੇ ਵੀ ਬਣਾਉਣ ਲੱਗ ਜਾਂਦਾ ਵੀਡੀਓ।
ਇੰਨਾ ਕਰਕੇ ਲੇਟ ਆਇਆ।
ਇਹ ਸੰਗਦਾ ਸੂੰਗਦਾ ਨਹੀਂ, ਪਤਾ ਨਹੀਂ ਕੀ ਚੱਕਰ ਆ।
Let's go guys.
ਆ ਸਕਦਾ ਬਹੁਤ ਆ।
ਪਹੁੰਚ ਤਾਂ ਗਏ ਆ।
ਆ ਕੁੜੀਆਂ ਵਾਂਗੂ ਸ਼ਰਮੀਲਾ ਸੀ। ਆ ਵੇਖੋ, ਹੁਣ ਵੀ ਸ਼ਰਮਾ
ਇੱਥੇ ਰਾਤ ਨੂੰ ਬਾਈ ਬਹੁਤ।
ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵੱਲ ਨੂੰ।
ਪਹੁੰਚ ਤਾਂ ਗਏ ਆ।
ਬਹੁਤ ਜ਼ਿਆਦਾ ਰਸ਼ ਆ ਅੱਜ ਰਾਤ ਨੂੰ ਦੇਖਣ ਨੂੰ ਮਿਲ ਰਿਹਾ।
ਮੈਕੜੀ
ਇਹ ਬਹੁਤ ਵਧੀਆ ਬੋਲਦਾ ਹੈ। ਅੱਜ ਬਹੁਤ ਅੱਜ ਜਾ ਰਹੇ ਆ ਅਸੀਂ ਅੰਮ੍ਰਿਤਸਰ। ਲੋ ਜੀ, ਆਪਾਂ ਜਮਾਂ ਆ ਗਏ ਹੁਣ ਨੇੜੇ ਤੇ ਹੁਣ ਆਪਾਂ ਦਰਸ਼ਨ ਕਰਾਂਗੇ
ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਫਾਈਨਲੀ ਸਾਨੂੰ ਲੱਗੀ ਸੀ ਹੁਣ ਭੁੱਖ ਤੇ ਅਸੀਂ ਖਾ ਰਹੇ ਹਾਂ ਹੁਣ ਨਾਨ। ਅਸੀਂ ਲੰਗਰ ਹਾਲ ਦੇ ਵਿੱਚ ਨਹੀਂ ਜਾ ਸਕਦੇ ਸੀਗੇ, ਸਾਨੂੰ ਜ਼ਿਆਦਾ ਹਨੇਰਾ ਹੋ ਚੁੱਕਿਆ ਵਾ, ਇਸ ਕਰਕੇ ਅਸੀਂ ਵੀ ਨਾਨ ਖਾਵਾਂਗੇ ਹੁਣ ਤੇ ਬਾਕੀ ਤੁਹਾਡੇ ਨਾਲ ਗੱਲਬਾਤ ਬਾਅਦ ਚੋਂ ਕਰਦੇ ਹਾਂ ਖਾ ਪੀ ਕੇ। ਫਾਈਨਲੀ ਆਪਣੇ ਨਾਨ ਬਣ ਕੇ ਆ ਗਏ ਆ, ਆਪਣੇ ਬ్రో ਖਾ ਵੀ ਖਾਣ ਲੱਗ ਚੁੱਕੇ ਆ ਤੇ ਨਾਲ ਮੱਖਣ
ਹੈਪੀ ਉਹ ਚ ਕੱਢ ਲਾ, ਉਹ ਚ ਕੱਢ ਲਾ। ਮੈਂ ਕਿਹਾ ਦਹੀਂ
ਆ ਗਏ ਆ। ਰੋਟੀ ਖਾ ਕੇ ਆਪਾਂ ਬਾਹਰ ਆ ਗਏ ਆ ਜੀ। ਹੁਣ ਆਪਾਂ ਜਾ ਰਹੇ ਆ ਆਪਣੇ ਰੂਮ ਵੱਲ, ਜੋ ਕਿ ਆਪਣਾ ਹੋਟਲ ਬੁਕਿੰਗ ਕੀਤਾ ਹੋਇਆ ਵਾ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ।
ਲੋ ਜੀ, ਹੁਣ ਅਸੀਂ ਨਾਨ ਛਕ ਕੇ ਆ ਗਏ ਹਾਂ ਅਸੀਂ ਬਾਹਰ ਤੇ ਹੁਣ ਅਸੀਂ ਚੱਲੇ ਆ ਆਪਦੇ ਰੂਮ ਨੂੰ। ਅਸੀਂ ਰੂਮ ਪਹਿਲਾਂ ਹੀ ਆਪਦਾ ਬੁੱਕ ਕਰਾ ਲਿਆ ਸੀਗਾ।
ਹੁਣ ਆਪਾਂ ਚੱਲੇ ਆ ਕਮਰੇ 'ਚ, ਟੈਂਕੀਆਂ ਕਰ ਲਈਆਂ ਫੁੱਲ, ਖਾ ਪੀ ਕੇ ਪੂਰਾ, ਤੇ ਹੁਣ ਆਪਾਂ ਚੱਲੇ ਕਮਰਾ। ਜਾ ਯਾਰ, ਦੁਕਾਨ ਦੀ।
ਇਹ ਬੰਦੇ ਨੇ ਸਾਰੀ ਸਾਡੀ ਵੀਡੀਓ ਵੀ ਖਰਾਬ ਕੀਤੀ। ਅਸੀਂ ਚੱਲੇ ਹੁਣ ਆਪਦੇ ਰੂਮ ਨੂੰ ਤੇ ਅਸੀਂ ਪਹਿਲਾਂ ਹੀ ਬੁੱਕ ਕਰ ਲਿਆ ਸੀ, ਆਨਲਾਈਨ ਬੁੱਕ ਕਰ ਲਿਆ ਸੀਗਾ। ਤੇ ਆਹ ਇਹਦੀ ਸਾਈਟ ਹੈਗੀ, ਤੁਹਾਨੂੰ ਦੱਸਾਂਗੇ ਬਾਅਦ ਚ, ਕੈਪਸ਼ਨ 'ਚ ਤੁਹਾਨੂੰ ਦੇ ਦਾਂਗੇ ਵੀ ਕਿਵੇਂ ਬੁੱਕ ਕਰੀਦਾ ਰੂਮ ਤੇ ਕਿਵੇਂ ਨਹੀਂ, ਤੇ ਉਹ ਤੁਸੀਂ ਜਾ ਕੇ ਥੱਲੇ ਜਾ ਕੇ ਕਰ ਲਿਓ ਬਾਅਦ 'ਚ।